ਹਾਂਜੀ, ਹੁਣ ਆਪਾਂ ਮਖਾਣਿਆਂ ਨੂੰ ਕੜਾਹੀ ਦੇ ਵਿੱਚ ਪਾ ਲਵਾਂਗੇ, ਤਾਂ ਜੋ ਮਖਾਣਿਆਂ ਨੂੰ ਆਪਾਂ ਹਲਕਾ ਰੋਸਟ ਕਰ ਲਈਏ ਤੇ ਇਹਨਾਂ ਦੀ ਵਿਚਲੀ ਨਮੀ ਹੈ ਜਿਹੜੀ ਉਹ ਖਤਮ ਹੋ ਜੇ, ਤੇ ਜਿਹਦੇ ਲਈ ਇਹ ਜ਼ਿਆਦਾ ਕੁਰਕੁਰੇ ਜਿਹੇ। ਇਸ ਤਰ੍ਹਾਂ ਹਿਲਾਉਂਦੇ ਰਹਾਂਗੇ ਤਾਂ ਆਪਾਂ ਸਾਰੇ ਮਖਾਣਿਆਂ ਨੂੰ ਜਿਹੜਾ ਰੋਸਟ ਕਰ ਲਵਾਂਗੇ, ਜਿਹਦੇ ਨਾਲ ਇਹ ਕਰੰਚੀ ਕਰੰਚੀ ਬਣ ਜਾਣਗੇ। ਬਸ ਇਹਨਾਂ ਨੂੰ ਹਲਕੀ ਹਲਕੀ ਅੱਗ ਤੇ ਇਸ ਤਰ੍ਹਾਂ ਹਿਲਾਉਂਦੇ ਰਹੋ। ਪੰਜ ਤੋਂ ਚਾਰ ਮਿੰਟ ਬਸ ਲੱਗਦੇ ਨਹੀਂ ਹੈਗੇ ਇਹਨਾਂ ਨੂੰ ਕਰੰਚੀ ਹੋਣ ਤੇ। ਇਸ ਦੇ ਨਾਲ ਹੀ ਜਦੋਂ ਆਪਾਂ ਹਿਲਾਉਂਦੇ ਜਾਵਾਂਗੇ, ਇਸ ਤਰ੍ਹਾਂ ਕੋਈ ਕਾਲਾ ਛਿਲਕਾ ਹੁੰਦਾ ਕਿਸੇ ਦੇ ਉੱਪਰ ਤਾਂ ਉਹਨੂੰ ਆਪਾਂ ਉਤਾਰ ਦੇਵਾਂਗੇ। ਕਿ ਕਿਸੇ ਕਿਸੇ ਤੇ ਹੁੰਦਾ ਵੀ, ਜ਼ਰੂਰੀ ਨਹੀਂ ਹੁੰਦਾ ਵੀ ਸਾਰਿਆਂ ਤੇ ਹੋਵੇ, ਕੋਈ ਪੈਕਟ ਤਾਂ ਬਿਲਕੁਲ ਸਾਫ਼ ਵੀ ਹੁੰਦਾ। ਮਖਾਣੇ ਆਪਣੇ ਭੁੱਜ ਚੁੱਕੇ ਆ ਜੀ, ਹੁਣ ਇਹਨਾਂ ਨੂੰ ਆਪਾਂ ਸਾਈਡ ਤੇ ਕੱਢ ਦੇਵਾਂਗੇ ਤੇ ਇਸ ਦੇ ਕੜਾਹੀ ਦੇ ਵਿੱਚ ਕਰਾਂਗੇ ਆਪਾਂ ਅੱਗੇ ਦਾ ਪ੍ਰੋਸੈਸ। ਦੇਖਣ ਲਈ ਵੀਡੀਓ ਨਾਲ ਬਣੇ ਰਹੋ। ਕੜਾਹੀ ਦੇ ਵਿੱਚ ਆਪਾਂ ਘਿਓ ਨੂੰ ਪਾ ਦੇਵਾਂਗੇ, ਘਿਓ ਮੈਲਟ ਹੋ ਜੂ, ਫਿਰ ਇਸ ਦੇ ਵਿੱਚ ਗੁੜ ਪਾਵਾਂਗੇ। ਆਪਣਾ ਮੈਲਟ ਹੋ ਗਿਆ ਤੇ ਹੁਣ ਇਸ ਦੇ ਵਿੱਚ ਆਪਾਂ ਬਰੀਕ ਬਰੀਕ ਕੱਟ ਕੀਤਾ ਹੋਇਆ ਗੁੜ ਆ ਜਿਹੜਾ ਉਹ ਪਾ ਦੇਵਾਂਗੇ। ਸੇਕ ਨੂੰ ਘੱਟ ਕਰ ਲਿਆ ਆਪਾਂ ਤੇ ਗੁੜ ਦੀ ਹੁਣ ਇਹਦੇ ਵਿੱਚ ਪੱਤ ਬਣਨੀ ਸ਼ੁਰੂ ਹੋ ਗਈ ਘਿਓ ਦੇ ਵਿੱਚ, ਤੇ ਬਹੁਤ ਜਲਦੀ ਗੁੜ ਪੱਕ ਜਾਊਗਾ। ਤੇ ਇਸ ਦੇ ਵਿੱਚ ਆਪਾਂ ਇੱਕ ਦੋ ਚੀਜ਼ਾਂ ਹੋਰ ਐਡ ਕਰਾਂਗੇ, ਹੁਣ ਦੇਖਦੇ ਰਹੋ। ਇਸ ਸਥਿਤੀ ਵਿੱਚ ਆ ਕੇ ਗੁੜ ਨੂੰ ਆਪਾਂ ਹਿਲਾਉਂਦੇ ਰਹਾਂਗੇ, ਕਿਉਂਕਿ ਨੀਚੇ ਤੋਂ ਗੁੜ ਨਾ ਫਿਰ ਜਲ ਜਾਊਗਾ। ਜੇ ਹਿਲਾਉਂਦੇ ਰਹਾਂਗੇ ਤਾਂ ਗੁੜ ਮੱਚੂਗਾ ਨਹੀਂ, ਸਾਰਾ ਗੁੜ ਪੱਕ ਜਾਊਗਾ। ਪੱਕ ਕੇ ਗੁੜ ਕਰੰਚੀ ਹੋ ਜਾਂਦਾ, ਕੱਚਾ ਗੁੜ ਥੋੜਾ ਜਿਹਾ ਜਾੜਾ ਨਾ ਲੱਗਦਾ ਹੁੰਦਾ। ਹੁਣ ਜੀ ਗੁੜ ਦਾ ਕਲਰ ਚੇਂਜ ਹੋ ਗਿਆ ਤੇ ਮੈਨੂੰ ਦੇਖਣ ਦੇ ਵਿੱਚ ਲੱਗਦਾ ਵੀ ਗੁੜ ਪੱਕ ਚੁੱਕਿਆ। ਇਹਨੂੰ ਆਪਾਂ ਚੈੱਕ ਕਰਦੇ ਆ ਵੀ ਗੁੜ ਆ ਜਿਹੜਾ ਆਪਣਾ ਪੱਕ ਗਿਆ ਕਿ ਹਜੇ ਨਹੀਂ। ਇਸ ਲਈ ਆਪਾਂ ਲੈ ਲਵਾਂਗੇ ਪਾਣੀ, ਠੰਡਾ ਪਾਣੀ, ਉਹਦੇ ਵਿੱਚ ਥੋੜਾ ਜਿਹਾ ਛਿੱਟਾ ਗੁੜ ਦਾ ਪਾ ਲਵਾਂਗੇ ਇਸ ਤਰ੍ਹਾਂ ਤੇ ਇਸ ਨੂੰ ਦੇਖਾਂਗੇ ਕਿ ਇਹ ਕਰੰਚੀ ਹੋ ਜਾਂਦਾ। ਹਾਂਜੀ, ਆਪਣਾ ਗੁੜ ਬਿਲਕੁਲ ਟੁੱਟਣ ਲੱਗ ਚੁੱਕਿਆ, ਇਸ ਤਰ੍ਹਾਂ ਗੱਚਕ ਦੀ ਤਰ੍ਹਾਂ ਹੋ ਜਾਂਦਾ ਹੈ ਬਿਲਕੁਲ। ਇਹਦਾ ਮਤਲਬ ਹੈ ਕਿ ਗੁੜ ਆਪਣਾ ਪੱਕ ਗਿਆ। ਤੇ ਹੁਣ ਆਪਾਂ ਗੈਸ ਨੂੰ ਕਰ ਦੇਵਾਂਗੇ ਇਹ ਲੋ, ਤੇ ਇਸ ਦੇ ਵਿੱਚ ਆਪਾਂ ਪਾ ਲਵਾਂਗੇ ਚਮਚ ਕਾਲੇ ਨਮਕ ਦਾ ਪਾ ਲਵਾਂਗੇ, ਜਿਸ ਨਾਲ ਇਸ ਦਾ ਟੇਸਟ ਹੈ ਜਿਹੜਾ ਨਾ ਬਹੁਤ ਹੀ ਚਟਪਟਾ ਹੋ ਜਾਊਗਾ। ਤੇ ਟੇਸਟ ਦੇ ਲਈ ਥੋੜੀ ਜਿਹੀ ਪਾ ਦਾਂਗੇ ਆਪਾਂ ਅਜਵਾਇਣ, ਇਹ ਵੀ ਕਿਤੇ ਕਿਤੇ ਜੀ ਆਵੇ ਜਿਹੜੀ ਬਹੁਤ ਟੇਸਟੀ ਵਧੀਆ ਲੱਗ, ਗੁੜ ਦੇ ਨਾਲ ਅਜਵਾਇਣ ਦਾ ਟੇਸਟ ਬਹੁਤ ਵਧੀਆ ਬਣ ਜਾਂਦਾ। ਆ ਤੁਸੀਂ ਇਹਦੇ ਵਿੱਚ ਸੌਂਫ ਵੀ ਪਾ ਸਕਦੇ ਹੋ, ਪਰ ਅਸੀਂ ਇਹ ਜਿਹੜੀ ਉਹ ਸੌਂਫ ਨਹੀਂ ਪਾਵਾਂਗੇ ਕਿਉਂਕਿ ਸਾਡੀ ਫੈਮਿਲੀ ਦੇ ਵਿੱਚ ਕੁਛ ਕੁ ਬੰਦੇ ਸੌਂਫ ਨਹੀਂ ਖਾਂਦੇ। ਤੇ ਇਸ ਦੇ ਨਾਲ ਹੀ ਆਪਾਂ ਨਾ ਤਿਲ ਤਿਲ ਮਿਕਸ ਕਰ ਦਾਂਗੇ ਇਸ ਦੇ ਵਿੱਚ, ਵਾਈਟ ਤਿਲ ਨੇ ਜਿਹੜੇ, ਇਹਨਾਂ ਨੂੰ ਆਪਾਂ ਮਿਕਸ ਕਰ ਲਵਾਂਗੇ।
ਤੇ ਮਖਾਣਿਆਂ ਨੂੰ ਇਹਦੇ ਵਿੱਚ ਪਾ ਲਵਾਂਗੇ। ਇਸ ਤਰ੍ਹਾਂ ਸਾਰੇ ਮਖਾਣਿਆਂ ਨੂੰ ਆਪਾਂ ਮਿਕਸ ਕਰਕੇ ਗੁੜ ਦੀ ਲਪੇਟ ਦੇ ਵਿੱਚ ਲੈ ਲਵਾਂਗੇ, ਤਾਂ ਜੋ ਸਾਰੇ ਤੇਲ ਅਤੇ ਗੁੜ ਹੈ ਜਿਹੜਾ ਮਖਾਣਿਆਂ ਨੂੰ ਲੱਗ ਜਾਵੇ। ਮਖਾਣਿਆਂ ਨੂੰ ਇਸ ਦੇ ਵਿੱਚ ਸਾਰਾ ਗੁੜ ਲਪੇਟ ਕੇ ਇਸ ਤਰ੍ਹਾਂ ਕੜਾਹੀ ਤੋਂ ਇੱਕ ਅਲੱਗ ਭਾਂਡੇ ਦੇ ਵਿੱਚ ਕੱਢ ਲਿਆ। ਹੁਣ ਆਪਾਂ ਇਸ ਨੂੰ ਕੱਲੇ ਕੱਲੇ ਨੂੰ ਇਸ ਤਰ੍ਹਾਂ ਇੱਕ ਵਾਰ ਚੱਕ ਲਵਾਂਗੇ। ਜਦੋਂ ਥੋੜਾ ਹੱਥ ਲੱਗਣ ਜੋਗੇ ਗਰਮ ਰਹਿ ਜਾਣ, ਫਿਰ ਟੁੱਟ ਜਾਣਗੇ ਤੇ ਇਸ ਤਰ੍ਹਾਂ ਹੀ ਠੰਡੇ ਹੋ ਜਾਣਗੇ।